ਹਾਂਜੀ, ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News, ਮੈਂ ਤੁਹਾਡਾ ਆਪਣਾ ਜਤਿੰਦਰ ਕੁਮਾਰ ਚੜੌਦੀ। ਅੱਜ ਅਸੀਂ ਖੜੇ ਹਾਂ ਮਾਛੀਵਾੜਾ ਸਾਹਿਬ ਦੇ ਟਰੀਟਮੈਂਟ ਪਲਾਂਟ ਦੇ ਵਿੱਚ, ਜਿੱਥੇ ਕਿ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀਗਾ, ਕਿਉਂਕਿ ਇੱਥੋਂ ਮੁਲਾਜ਼ਮਾਂ ਦੇ ਦੱਸਣ ਦੇ ਮੁਤਾਬਕ ਜਿਹੜੇ ਟਰੀਟਮੈਂਟ ਪਲਾਂਟ ਦਾ ਠੇਕਾ ਆ ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਦਿੱਤਾ ਹੋਇਆ ਸਾਫ਼ ਸਫਾਈ ਤੇ ਇਹਦੀ ਦੇਖ ਰੇਖ ਦਾ। ਜੇ ਪ੍ਰਾਈਵੇਟ ਠੇਕੇਦਾਰ ਨੂੰ ਇਹਦਾ ਠੇਕਾ ਦਿੱਤਾ ਹੋਇਆ ਆ, ਠੀਕ ਆ ਜੀ, ਤੇ ਫਿਰ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਤੇ ਨਗਰ ਕੌਂਸਲ ਦੀ ਜਿਹੜੀ ਮਸ਼ੀਨਰੀ ਆ, ਇਹ ਕਿਉਂ ਵਰਤੋਂ ਦੇ ਵਿੱਚ ਆ ਰਹੀ ਆ? ਬਹੁਤ ਵੱਡਾ ਸਵਾਲ ਇਹਦੇ ਵਿੱਚ ਪੈਦਾ ਹੁੰਦਾ ਆ ਕਿ ਜਿਹੜੇ ਨਗਰ ਕੌਂਸਲ ਦੇ ਵੀਹ ਤੋਂ ਪੱਚੀ ਮੁਲਾਜ਼ਮ ਕੰਮ ਕਰਨ ਲੱਗੇ ਹੋਏ ਨੇ, ਠੀਕ ਆ ਜੀ, ਇਹਨਾਂ ਦੀ ਦਿਹਾੜੀ ਪਾਈ ਆ ਨਗਰ ਕੌਂਸਲ ਦੇ ਵਿੱਚ, ਠੀਕ ਆ ਜੀ, ਤੇ ਕੰਮ ਕਰ ਰਹੇ ਨੇ ਕਿਸੇ ਪ੍ਰਾਈਵੇਟ ਠੇਕੇਦਾਰ ਦਾ। ਨੌ ਵੀ ਇਹਨਾਂ ਨੇ ਜੱਗ ਜ਼ਾਹਰ ਕੀਤਾ ਉਹ ਠੇਕੇਦਾਰ ਦਾ। ਤੇ ਨੰਬਰ ਤਿੰਨ ਤੇ ਕਿ ਨਗਰ ਕੌਂਸਲ ਦੇ ਅਧਿਕਾਰੀ ਸੁੱਤੇ ਪਏ ਨੇ, ਉਹਨਾਂ ਨੂੰ ਨਹੀਂ ਦਿਖ ਰਿਹਾ ਵੀ ਅਸੀਂ ਇਹ ਜਿਹੜੇ ਇਹ ਮੁਲਾਜ਼ਮਾਂ ਭੇਜ ਰਹੇ ਹਾਂ, ਸ਼ਹਿਰ ਦਾ ਹੋਰ ਵੀ ਬਹੁਤ ਜ਼ਿਆਦਾ ਕੰਮ ਆ। ਜੇ ਕਿਸੇ ਠੇਕੇਦਾਰ ਨੂੰ ਦਿੱਤਾ ਤਾਂ ਠੇਕੇਦਾਰ ਦੇ ਮੁਲਾਜ਼ਮ ਕਿੱਥੇ ਨੇ ਕੰਮ ਕਰਨ ਵਾਲੇ, ਠੇਕੇਦਾਰ ਦੀ ਮਸ਼ੀਨਰੀ ਕਿੱਥੇ ਆ? ਤੁਸੀਂ ਦੇਖ ਸਕਦੇ ਹੋ ਇੱਥੇ ਠੇ- ਨਗਰ ਕੌਂਸਲ ਦੀਆਂ ਦੋ ਟਰਾਲੀਆਂ, ਹੱਥ ਛੋਟੇ ਹਾਥੀ ਸਫਾਈ ਵਾਲੇ ਤੇ ਟਰੈਕਟਰ ਤੇ ਹੋਰ ਜਿੰਨੇ ਵੀ ਮੁਲਾਜ਼ਮ ਨੇ ਸਾਰੇ ਕੰਮ ਕਰ ਰਹੇ ਨੇ। ਤੁਸੀਂ ਕੈਮਰੇ ਦੇ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਕੰਮ ਕਰਦੇ ਦਿਖਾਉਣ ਮੁਲਾਜ਼ਮਾਂ ਨੂੰ। ਤੁਸੀਂ ਦੇਖ ਸਕਦੇ ਹੋ ਜਿਹੜੇ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਨੇ ਇਹ ਕੰਮ ਕਰ ਰਹੇ ਨੇ। ਕਹਿੰਦੇ ਸਾਨੂੰ ਨਹੀਂ ਜੀ ਪਤਾ, ਸਾਨੂੰ ਤਾਂ ਉੱਪਰੋਂ ਮੁਲਾ ਉੱਪਰੋਂ ਭੇਜਿਆ, ਜਿਹੜੇ ਵੀ ਸੀਨੀਅਰ ਅਧਿਕਾਰੀ ਨੇ ਸਾਨੂੰ ਉਹਨਾਂ ਨੇ ਭੇਜਿਆ ਆ, ਠੀਕ ਆ ਜੀ। ਤੇ ਇਹ- ਇਹਦੇ ਵਿੱਚ ਮਿਲੀ ਭੁਗਤ ਕਿਹਦੀ ਆ? ਨਗਰ ਕੌਂਸਲ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਆ, ਠੇਕੇਦਾਰ ਦੀ ਮਿਲੀ ਭੁਗਤ ਆ, ਜਾਂ ਫਿਰ ਉੱਤੇ ਕਿਸੇ ਵੱਡੇ ਆਕਾ ਦਾ ਹੱਥ ਵੀ ਹੋ ਸਕਦਾ ਆ ਵੀ ਜਿਹੜਾ ਇਹ ਉਹਨਾਂ ਦੇ ਕਹਿਣ ਦੇ ਉੱਤੇ ਨਗਰ ਕੌਂਸਲ ਦੇ ਜਿਹੜੇ ਅਧਿਕਾਰ ਅ, ਕਰਮਚਾਰੀ ਨੇ, ਸਫਾਈ ਸੇਵਕ ਨੇ, ਸ਼ਹਿਰ ਦਾ ਕੰਮ ਛੱਡ ਕੇ ਕਿਸੇ ਪ੍ਰਾਈਵੇਟ ਠੇਕੇਦਾਰ ਦਾ ਕੰਮ ਕਰਨ ਆ ਰਹੇ ਨੇ। ਤੁਸੀਂ ਦੇਖਦੇ ਰਹੋ Machhiwara News, ਬਾਕੀ ਤੁਹਾਨੂੰ ਅੱਗੇ ਹੋਰ ਵੀ ਖਬਰਾਂ ਦਿਖਾਉਂਦੇ ਹਾਂ। ਸਾਧੋ ਜਿਹੜੀ ਇਹ ਟਰਾਲੀ ਵਰਤੀ ਗਈ ਆ, ਇਹ ਵੀ ਨਗਰ ਕੌਂਸਲ ਦੀ ਵਰਤ ਹੋ ਰਹੀ ਹੈ। ਜਿਹੜੇ ਵੀ ਸਾਧਨ, ਟਰੈਕਟਰ, ਟਰਾਲੀ, ਮੁਲਾਜ਼ਮ, ਸਾਰਾ ਕੁਝ ਦੇਖ ਸਕਦੇ ਹੋ ਤੁਸੀਂ। ਜਿੰਨੀ ਵੀ ਜਾਣੀ ਕਿ ਮਸ਼ੀਨਰੀ ਹੈ ਇਹਦੀ ਸਾਫ਼ ਸਫਾਈ ਲਈ ਇਹ ਨਗਰ ਕੌਂਸਲ ਦੀ ਵਰਤੀ ਜਾ ਰਹੀ ਆ। ਆ ਲਿਖਿਆ ਨਗਰ ਕੌਂਸਲ ਮਾਛੀਵਾੜਾ ਸਾਹਿਬ, ਠੀਕ ਆ ਜੀ। ਉਧਰੋਂ ਛੋਟਾ ਹਾਥੀ ਖੜਾ ਆ, ਉਹ ਵੀ ਨਗਰ ਕੌਂਸਲ ਦਾ ਹੀ ਆ। ਸਾਫ਼ ਸਫਾਈ ਕਰ ਰਹੇ ਨੇ ਮੁਲਾਜ਼ਮ ਉਰੇ ਨਗਰ ਕੌਂਸਲ ਦੇ। ਜਿਹੜਾ ਮਾਛੀਵਾੜਾ ਸਾਹਿਬ ਵਿਖੇ ਟਰੀਟਮੈਂਟ ਪਲਾਂਟ ਲੱਗਿਆ ਹੋਇਆ ਆ, ਉਹਦੀ ਸਾਫ਼ ਸਫਾਈ ਚੱਲ ਰਹੀ ਆ। ਇਹਦੀ ਦੇਖ ਰੇਖ ਦਾ ਸਾਰਾ ਠੇਕਾ ਦਿੱਤਾ ਹੋਇਆ ਆ।
ਕੱਲ੍ਹ ਤੋਂ ਆਉਂਦੇ।
ਤੁਸੀਂ ਕੱਲ ਤੋਂ ਆ ਰਹੇ?
ਬਾਕੀ ਪਹਿਲਾਂ ਵੀ ਆਉਂਦੇ ਰਹਿੰਦੇ।
ਯਾਨੀ ਕਿ ਲਗਾਤਾਰ ਛੇ ਦਿਨ ਚੱਲ ਰਹੇ ਸੀ?
ਆ ਬੰਦਾ ਛੇ ਦਿਨ ਤੋਂ ਆ ਰਿਹਾ ਸਾਡਾ।
ਹੈ?
ਇਹ ਜਿਹੜਾ ਟਰੀਟਮੈਂਟ ਪਲਾਂਟ ਆ ਜੀ ਮਾਛੀਵਾੜਾ ਸਾਹਿਬ ਵਿਖੇ, ਉੱਥੇ ਨਾ ਨਗਰ ਕੌਂਸਲ ਦੇ ਅਧਿਕਾਰੀ ਕੰਮ ਕਰ ਰਹੇ ਨੇ।
ਹੂੰ ਹੂੰ
ਸੁਣਨ ਦੇ ਵਿੱਚ ਆਇਆ ਵੀ ਜਿਹੜਾ ਟਰੀਟਮੈਂਟ ਪਲਾਂਟ ਦਾ ਜਿਹੜਾ ਠੇਕਾ ਆ, ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਦਿੱਤਾ ਹੋਇਆ ਆ। ਪ੍ਰਾਈਵੇਟ ਠੇਕੇਦਾਰ ਨੂੰ ਕੰਮ ਦਿੱਤਾ ਹੋਇਆ ਇਹਦਾ ਸਾਫ਼ ਸਫਾਈ ਦਾ ਸਾਰਾ ਕੁਝ, ਤੇ ਸਾਰੇ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਨੇ ਇਹ ਉਰੇ ਕੰਮ ਕਰਦੇ ਨੇ।
ਤੇ ਸਾਰੇ ਨਗਰ ਕੌਂਸਲ ਦੇ
ਪੁੱਛਿਆ ਜਾਵੇ ਵੀ ਨਗਰ ਕੌਂਸਲ ਦੇ ਜਿਹੜੇ ਇਹਦੇ ਆਹ ਕਰਮਚਾਰੀ ਕੰਮ ਕਰਦੇ ਨੇ ਤੇ ਵੀ ਇਹ ਕਿਉਂ ਕਰ ਰਹੇ ਨੇ, ਤੇ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ, ਗੱਲਬਾਤ ਕਰਦੇ ਆ, ਪੁੱਛਦੇ ਆ ਇਹਨਾਂ ਨੂੰ ਵੀ।
ਪਤਾ ਭਾਜੀ ਨੂੰ।
ਨਗਰ ਕੌਂਸਲ ਦੇ ਹੋ ਨਾ ਤੁਸੀਂ? ਤੇ ਫਿਰ ਜਿਹੜੇ ਠੇਕੇਦਾਰ ਆ, ਠੇਕੇ ਠੇਕਾ ਦਿੱਤਾ ਹੋਇਆ ਜਿਹਨੂੰ, ਇਹ ਉਹ ਕਿੱਥੇ ਆ? ਠੇਕੇ ਵਾਲੇ ਮੁਲਾਜ਼ਮ ਕਿੱਥੇ ਨੇ? ਉਹ ਹੈ ਨਹੀਂ ਗੇ।
ਤੁਹਾਨੂੰ ਕਿਹਨੇ ਤੁਹਾਨੂੰ ਕਿਹਨੇ ਭੇਜਿਆ ਉਰੇ? ਕਿਹਨੇ ਭੇਜਿਆ? ਕਮੇਟੀ ਵਾਲੇ ਕਿਹਨੇ ਭੇਜਿਆ? ਈਓ ਨੇ ਭੇਜਿਆ ਜਾਂ ਇੰਸਪੈਕਟਰ ਨੇ ਭੇਜਿਆ ਜਾਂ ਕਿਸੇ ਹੋਰ ਨੇ?
ਪੈਟਰਨ।
ਹਾਂਜੀ,
ਇੱਕ ਉਹ ਪਿਆ, ਇੱਕ ਫਿਰ ਇੱਕ ਉਹ ਫਿਰਦਾ
ਉਹਦੇ ਉਧਰ ਵੀ ਬਣਾ, ਉਹਦੇ ਬੰਦੇ ਫਿਰਦੇ।
ਨਹੀਂ ਨਹੀਂ ਤੁਹਾਨੂੰ ਇੱਕ ਇੱਕ ਮਿੰਟ, ਤੁਹਾਨੂੰ ਕਿਹਨੇ ਭੇਜਿਆ ਉਰੇ?
ਮੂਹਰੇ ਆ ਜਾ। ਸਾਨੂੰ ਤਾਂ ਜੀ ਦਫ਼ਤਰ ਵੱਲੋਂ ਭੇਜਿਆ।
ਦਫ਼ਤਰ ਚੋਂ ਕਿਹਨੇ ਭੇਜਿਆ?
ਦਫ਼ਤਰ ਜਿਹੜਾ ਡਿਊਟੀ ਲਾਉਂਦਾ ਜੀ ਰੋਜ਼।
ਨਹੀਂ, ਨਾਂ ਤਾਂ ਪਤਾ ਹੋਣਾ ਦਫ਼ਤਰ ਦਾ, ਅਫਸਰ ਦਾ ਵੀ ਕੀ ਅਫਸਰ ਦਾ ਕੀ ਨਾਂ?
ਹੁਣ ਤਾਂ ਸਾਨੂੰ ਅਹ, ਗੋਆ ਗੋਗੇ ਨੇ ਭੇਜਿਆ।
ਅੱਛਾ ਜੀ, ਕੀ ਪੋਸਟ ਆ ਉਹਨਾਂ ਦੀ?
ਤੇ ਪੱਕੇ ਹੀ ਨੇ ਉਹ, ਸਫਾਈ ਸੇਵਕ ਹੀ ਨੇ ਦਰੋਗਾ।
ਅੱਛਾ ਜੀ, ਉਹਨੇ ਕਿਹਾ ਵੀ ਉੱਥੇ ਆ ਕੇ ਕੰਮ ਕਰੋ ਗੋਗੇ ਨੇ।
ਹਾਂ ਜੀ, ਉਹਨਾਂ ਨੂੰ ਅਫਸਰਾਂ ਨੇ ਕਿਹਾ ਸਾਨੂੰ, ਉਹਨਾਂ ਨੇ ਉਹਨੂੰ ਕਹਿ ਤਾ।
ਅੱਛਾ ਜੀ,
ਉਹਨਾਂ ਨੂੰ ਜਾਣੀ ਕਿ ਅਫਸਰਾਂ ਨੇ ਕਹਿ ਤਾ।
ਇਹ ਜੇ ਪ੍ਰਾਈਵੇਟ ਠੇਕੇਦਾਰ ਨੂੰ ਕਹਿੰਦੇ ਠੇਕਾ ਦਿੱਤਾ ਹੋਇਆ ਇਹਦਾ ਸਾਫ਼ ਸਫਾਈ ਦਾ, ਤੇ ਨਗਰ ਕੌਂਸਲ ਦੇ ਅਧਿਕਾਰੀ ਕਾਹਤੋਂ ਕੰਮ ਕਰਦੇ ਨੇ ਫਿਰ?
ਉਹ ਫਿਰ ਇਹ ਹੁਣ ਸਾਨੂੰ ਨਹੀਂ ਪਤਾ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ।
ਤੁਹਾਨੂੰ ਤਾਂ ਜਾਣੀ ਕਿ ਇਹਨਾਂ ਨੇ ਕਹਿਤਾ ਮੁਲਾਜ਼ਮਾਂ ਨੂੰ ਜਾ ਕੇ ਕੰਮ ਕਰੋ ਉੱਥੇ।
ਕੰਮ ਸਾਨੂੰ ਦੁਪਹਿਰ ਨੂੰ ਜਿੱਥੇ ਭੇਜਣਾ ਹੀ ਚੱਲ ਜਾਣਾ ਜੀ। ਜੇ ਹੁਣ ਦੁਪਹਿਰ ਨੂੰ ਜਾਏ ਉਹ ਭੇਜ ਦੇਣ, ਜਿੱਥੇ ਮਰਜ਼ੀ ਭੇਜ ਦੇਣਾ ਚੱਲ ਜਾਣਾ।
ਇਹ ਜਿਹੜੇ ਇਹ ਜਿਹੜੇ ਠੇਕੇ ਤੇ ਕੰਮ ਕਰਦੇ ਨੇ, ਫਿਰ ਠੇਕੇ ਵਾਲੇ ਕਿੱਥੇ ਨੇ?
ਉਹ ਜੀ ਹੁਣ ਇਹ ਠੇਕੇ ਵਾਲਿਆਂ ਨੂੰ ਇਹਨਾਂ ਨੂੰ ਪਤਾ ਹੋਊਗਾ ਪਾਣੀ ਦਾ।
ਇਹ ਠੇਕਾ ਪਤਾ ਕੁਛ ਕਿਹਨੂੰ ਦਿੱਤਾ ਹੋਇਆ ਇਹਦਾ ਸਾਫ਼ ਸਫਾਈ ਦਾ?
ਠੇਕਾ ਇਹ ਨਾ ਜੀ, ਇਹ ਨਹੀਂ ਪਤਾ, ਇਹਦਾ ਨਹੀਂ ਪਤਾ।
ਪਤਾ ਨਹੀਂ ਤੁਹਾਨੂੰ ਇਹਦਾ?
ਤੁਸੀਂ ਕੰਮ ਕਰਦੇ ਫਿਰ ਇਹ ਇੱਧਰ ਸਫਾਈ ਕਿਵੇਂ ਕਰਨ ਆਏ ਹੋ?
ਨਗਰ ਕੌਂਸਲ ਦੇ ਵਿੱਚ।
ਇਹ ਤਾਂ ਠੇਕੇ ਤੇ ਨਹੀਂ ਰਹੇ।
ਇਹ ਤਾਂ ਕਮੇਟੀ ਵਾਲਿਆਂ ਨੂੰ ਹੀ ਪਤਾ ਜੀ ਇਹਦੇ ਬਾਰੇ ਤਾਂ।
ਅੱਛਾ,
ਤੁਹਾਨੂੰ ਕਿਹਨੇ ਭੇਜਿਆ ਉਰੇ?
ਸਾਨੂੰ ਭੁਪਿੰਦਰ ਹੋਣਾ ਨੇ ਭੇਜਿਆ ਹੋਇਆ ਜੀ।
ਕੀ ਪੋਸਟ ਉਹਨਾਂ ਦੀ?
ਕਲਰਕ।
ਕਲਰਕ ਨੇ ਉਹਨੇ ਭੇਜਿਆ ਵੀ ਜਾ ਕੇ ਉੱਥੇ ਸਫਾਈ ਕਰਕੇ ਆਓ।
ਕਲਰਕ ਉਹਨਾਂ ਦੀ ਚੱਲਦੇ ਪੰਜ ਛੇ ਦਿਨ ਹੋ ਗਏ ਇੱਥੇ।
ਨਹੀਂ, ਇਹ ਤੁਸੀਂ ਕਹਿੰਦੇ ਵੀ ਠੇਕੇ ਤੇ ਦਿੱਤਾ ਹੋਇਆ, ਠੇਕੇ ਤੇ ਕਿਹਨੂੰ ਦਿੱਤਾ ਹੋਇਆ? ਕਿਹੜੇ ਠੇਕੇਦਾਰ ਕੋਲ ਆ ਇਹ?
ਧੰਮੀ ਚੇਅਰਮੈਨ ਦੀ ਨਾਂ ਸੁਣਦੇ ਆ ਜੀ ਇਸ ਤੌਰੇ, ਉਹਦੇ ਕੋਲ ਆਇਆ ਜੀ।
ਵੀ ਉਹਦੇ ਕੋਲ ਆ ਠੇਕੇ ਤੇ।
ਤੇ ਉਹਦੇ ਬੰਦੇ ਫਿਰ ਕਿੱਥੇ ਨੇ ਜਿਹੜੇ ਠੇਕੇ ਤੇ ਰੱਖੇ ਹੋਏ?
ਉਹਦਾ ਕੋਈ ਪਤਾ ਨਹੀਂ ਜੀ ਬੰਦੇ ਕਿੱਥੇ ਆ।
ਜਦੋਂ ਆਉਂਦੇ ਆ ਸਫਾਈ ਤੁਸੀਂ ਕਰਕੇ ਜਾਂਦੇ ਹੋ?
ਅਸੀਂ ਕਰਦੇ ਹਾਂ ਜੀ।
ਤੁਸੀਂ ਕਰਕੇ ਜਾਂਦੇ
ਕਿੰਨਾ ਚਿਰ ਹੋ ਗਿਆ ਕਰਦੇ ਉਹਨੂੰ?
ਹਾਂ, ਹੁਣ ਛੇ ਦਿਨ ਹੋ ਗਏ ਇੱਥੇ।
ਮਿਲਿਆ
ਪਹਿਲਾਂ ਵੀ ਕਰਕੇ ਗਏ ਹੋ?
ਪਹਿਲਾਂ ਨਹੀਂ ਆ, ਛੇ ਦਿਨ ਹੋ ਗਏ ਹੁਣ। ਪਹਿਲਾਂ ਭੇਜੇ ਨਹੀਂ ਇੱਥੇ, ਗੰਦ ਜ਼ਿਆਦਾ ਹੁਣ।
ਹੋ? ਹੈਂ,
ਪਹਿਲਾਂ ਵੀ ਕਰ
ਹੁਣ ਛੇ
ਪਹਿਲਾਂ ਵੀ ਕਰਕੇ ਗਏ ਹੋ ਜਾਣੀ।
ਪਹਿਲਾਂ ਕਰਕੇ ਛੇ ਦਿਨ ਲਗਾਤਾਰ ਹੋ ਗਏ ਸਾਨੂੰ।
ਦਿਨ ਛੇ ਦਿਨ ਲਗਾਤਾਰ ਲੱਗੇ ਹੋਏ ਹੋ। ਤੇ ਫਿਰ ਜਿਹੜੇ ਉਹਦੇ ਠੇਕੇ ਵਾਲੇ ਨੇ ਉਹ ਕਿੱਥੇ ਗਏ?
ਉਹਨਾਂ ਦਾ ਕੋਈ ਪਤਾ ਨਹੀਂ ਜੀ ਕਿੱਥੇ ਆ।
ਇਹ ਨਹੀਂ ਸਾਨੂੰ ਪਤਾ, ਇਹਦਾ ਦਫ਼ਤਰ ਵਾਲੀ ਹੈ ਸਰ।
ਤੁਹਾਨੂੰ ਕੋਈ ਮਿਲਿਆ ਠੇਕੇਦਾਰ ਵਾਲਾ ਬੰਦਾ?
ਨਾ ਜੀ ਨਾ ਨਾ, ਸਾਨੂੰ ਕੋਈ ਨਹੀਂ ਮਿਲਿਆ, ਕੋਈ ਨਹੀਂ ਮਿਲਿਆ ਜੀ ਸਾਨੂੰ।
ਛੇ ਦਿਨਾਂ ਦੇ ਵਿੱਚ ਕੋਈ ਨਹੀਂ ਮਿਲਿਆ।
ਤੁਹਾਨੂੰ ਕੁਝ ਦਿੱਤਾ ਵੀ ਉਹਨਾਂ ਨੇ?
ਨਾ ਜੀ ਨਾ, ਸਾਨੂੰ ਕੁਛ ਨਹੀਂ ਦਿੱਤਾ ਉਹਨਾਂ ਨੂੰ।
ਤੁਹਾਡੀ ਦਿਹਾੜੀ ਇਹ ਨਗਰ ਕੌਂਸਲ 'ਚ ਪੈਣੀ ਆ।
ਇਹ ਸਾਡੀ ਦਿਹਾੜੀ ਨਗਰ ਕੌਂਸਲ ਚ,
ਤੇ ਜਿਹੜੇ ਉਰੇ ਦੇ ਠੇਕੇ ਦੇ ਮੁਲਾਜ਼ਮ ਨੇ, ਜਿਹੜੇ ਉਹ ਤਨਖਾਹਾਂ ਲੈ ਰਹੇ ਨੇ ਜਾਂ ਠੇਕੇਦਾਰ ਤਨਖਾਹ ਲੈ ਰਿਹਾ, ਉਹਦਾ ਕੁਝ ਨਹੀਂ ਪਤਾ।
ਉਹਦਾ ਸਾਨੂੰ ਕੋਈ ਪਤਾ ਨਹੀਂ।
ਕੋਈ ਉਰੇ ਮੁਲਾਜ਼ਮ ਨਹੀਂ ਸੀਗਾ, ਕੋਈ ਠੇਕੇਦਾਰ ਦੇ ਬੰਦੇ ਨਹੀਂ ਸੀ।
ਅਸੀਂ ਉਹ ਕਰ ਰਹੇ ਹਾਂ ਜਾਂ ਸਾਡੇ ਸਾਰੇ ਮੁਲਾਜ਼ਮ ਖੜੇ ਇਹਨਾਂ ਨੂੰ ਆਹ ਦੇਖ ਲਓ ਕਿੰਨੇ ਆ ਜੀ।
ਕਿੰਨੇ ਮੁਲਾਜ਼ਮ ਕੰਮ ਕਰ ਰਹੇ ਨੇ ਇਸ ਟਾਈਮ ਉਰੇ ਹੁਣ? ਫਿਰ ਵੀ ਅੰਦਾਜ਼ੇ ਨਾਲ ਪਤਾ ਤਾਂ ਹੋਣਾ ਹੀ ਆ।
ਵਾਹਵਾ ਬੰਦੇ ਨੇ ਯਾਰ, ਘੱਟੋ ਘੱਟ ਵੀਹ ਬੰਦੇ ਆ।
ਕਾਫੀ ਬੰਦੇ ਆ ਜੀ ਤੋਂ।
ਨਹੀਂ, ਇਸ ਟਾਈਮ ਕਿੰਨੇ ਬੰਦੇ ਕੰਮ ਕਰ ਰਹੇ ਹੋ ਉਰੇ ਇਸ ਟਾਈਮ?
ਦੋ ਖੜੇ ਦੋ।
ਹਾਂਜੀ,
ਕਿੰਨੇ ਬੰਦੇ ਕੰਮ ਨੇ?
ਸਾਡੇ ਕੋਲ ਹੈਗੇ ਨੇ।
ਤੀਹ ਤੀਹ ਬੰਦੇ ਲੱਗੇ ਆ,
ਕਿੰਨੇ ਬੰਦੇ ਕੰਮ ਕਰ ਰਹੇ ਆ? ਤੀਹ ਬੰਦੇ?
ਤੀਹ ਬੰਦੇ ਤਾਂ ਨਹੀਂ ਲੱਗੇ ਹੋਏ।
ਤੀਹ ਤਾਂ ਨਹੀਂ ਹੈ ਜੀ, ਹਾਂ
ਪੱਚੀ
ਫਿਰ ਵੀ
ਪੰਦਰਾਂ, ਹਾਂ ਵੀਹ ਕੁ ਬੰਦੇ ਹੈਗੇ ਜੀ ਲਗਭਗ, ਵੀਹ ਕੁ ਬੰਦੇ ਹੈਗੇ।
ਹੋਣਗੇ। ਚਲੋ, ਸੋ ਦੋਸਤੋ
ਨਹੀਂ, ਇਹ ਫਿਰ ਤੁਸੀਂ ਦੇਖ ਸਕਦੇ ਹੋ ਵੀ ਪ੍ਰਾਈਵੇਟ ਬੰਦੇ ਨੂੰ ਠੇਕਾ ਦਿੱਤਾ ਹੋਇਆ ਤੁਸੀਂ ਕਹਿੰਦੇ ਹੋ ਨਾ ਜੀ।
ਤੁਸੀਂ ਦੇਖ ਰਹੇ ਹੋ ਬਾਕੀ ਸਾਰੇ ਜਿੰਨੇ ਕਰਮਚਾਰੀ ਉਹ ਲੱਗੇ ਨੇ, ਹੈ ਇਹਨਾਂ ਦਾ ਕੰਮ ਨਗਰ ਕੌਂਸਲ ਦੇ ਵਿੱਚ, ਸ਼ਹਿਰ ਦਾ ਕੰਮ ਆ, ਪਰ
ਉਹ ਦੱਸ ਰਹੇ ਸੀ, ਨਾਮ ਹੀ ਲੈ ਰਹੇ ਠੇਕੇਦਾਰ ਦਾ, ਪਰ ਫਿਰ ਨਗਰ ਕੌਂਸਲ ਦੇ ਜਿਹੜੇ ਕਰਮਚਾਰੀ ਨੇ ਉਹ ਕਾਹਤੋਂ ਕੰਮ ਕਰ ਰਹੇ ਨੇ ਉਰੇ?
ਉਹ ਤਾਂ ਸਾਨੂੰ ਸਾਨੂੰ ਨਹੀਂ ਪਤਾ ਜੀ, ਉਹ ਆਪਣਾ ਸਾਡੇ ਇੰਸਪੈਕਟਰ ਸਾਹਿਬ ਨੂੰ ਪਤਾ ਹੋਊਗਾ ਜੀ।
ਇਹਨਾਂ ਨੂੰ ਟ੍ਰੀਟਮੈਂਟ ਪਲਾਂਟ ਦੇ ਵਿੱਚ ਨਗਰ ਕੌਂਸਲ ਤੋਂ ਭੇਜਿਆ ਜਾਂਦਾ, ਜਾਂ
ਕੀ ਨਾਮ ਉਹਨਾਂ ਦਾ?
ਉਹ ਆਪਣੇ ਸੁਖਦੇਵ ਸਿੰਘ ਆ ਜੀ।
ਟ੍ਰੀਟਮੈਂਟ ਪਲਾਂਟ
ਸੁਖਦੇਵ ਸਿੰਘ ਨੇ ਉਹਨੇ ਭੇਜਿਆ ਜੀ ਤੁਹਾਨੂੰ ਉਰੇ?
ਹਾਂ, ਡਿਊਟੀ ਉਹਨਾਂ ਨੇ ਲਾਈਆਂ ਨੇ ਜੀ।
ਦਿੱਤਾ ਗਿਆ ਕੋਈ
ਉਹ ਉਹ- ਉਹਨਾਂ ਨੇ ਡਿਊਟੀਆਂ ਲਾਈਆਂ ਸੁਖਦੇਵ ਸਿੰਘ ਇੰਸਪੈਕਟਰ ਨੇ, ਜਿਹੜਾ ਨ- ਮਾਛੀਵਾੜਾ ਨਗਰ ਕੌਂਸਲ 'ਚ ਲੱਗੇ ਹੋਏ ਨੇ।
ਹਾਂ ਹਾਂ ਜੀ, ਹਾਂ ਜੀ, ਗਾਹਾਂ ਤੋਂ ਗਾਹਾਂ, ਗਾਹਾਂ ਤੋਂ ਅਫਸਰ। ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਆ ਜੀ, ਓਕੇ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਸਿੰਘ ਹੈ ਜੀ,
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀਵਾੜਾ ਸਾਹਿਬ।
ਜਿਹੜਾ ਜੋ ਟਰੀਟਮੈਂਟ ਪਲਾਂਟ ਮਾਛੀਵਾੜਾ ਸਾਹਿਬ ਲੱਗਿਆ ਹੋਇਆ, ਇਹਦਾ ਠੇਕਾ ਤੁਹਾਡੇ ਕੋਲ ਹੈ ਜੀ?
ਹਾਂਜੀ, ਮੇਰੇ ਕੋਲ ਸਪਲਾਈ ਦਾ ਠੇਕਾ ਹੈ।
ਕਿਹੜੀ ਸਪਲਾਈ ਦਾ ਜੀ?
ਜਿਹੜੇ ਬੰਦੇ ਵਰਕਰ ਸਪਲਾਈ, ਮੇਰੇ ਕੋਲ ਨੌ ਬੰਦਿਆਂ ਦਾ ਟੈਂਡਰ ਆ ਅਤੇ ਉਹ ਮੈਂ ਸਪਲਾਈ ਦਿੱਤੀ ਹੋਈ।
ਕਿੰਨ ਅੱਛਾ ਜੀ, ਨੌ ਬੰਦਿਆਂ ਦੀ ਹੈ ਜੀ।
ਹਾਂਜੀ,
ਅਤੇ ਜਿਹੜੀ ਉੱਥੇ ਸਾਫ਼ ਸਫਾਈ ਦਾ ਕੰਮ ਆ, ਉਹ ਨਗਰ ਕੌਂਸਲ ਦਾ ਕੰਮ ਆ ਕਿ ਜਿਹੜੇ ਬੰਦੇ ਉੱਥੇ ਨੌ ਦਸ ਬੰਦੇ ਕੰਮ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ?
ਮੈਂ ਤਾਂ ਜੀ ਕਮੇਟੀ ਨੂੰ ਦੇ ਦਿੱਤੇ ਬੰਦੇ, ਉਹ ਜੋ ਮਰਜ਼ੀ ਕੰਮ ਕਰਾਉਣ।
ਨਹੀਂ ਨਹੀਂ, ਜਿਹੜੇ ਤੁਸੀਂ ਸਪਲਾਈ ਦੀ ਗੱਲ ਕਰਦੇ ਹੋ ਵੀ ਮੈਂ ਨੌ ਬੰਦੇ ਦਿੱਤੇ ਹੋਏ ਨੇ ਸਪਲਾਈ ਲਈ, ਉਹ ਨੌ ਬੰਦਿਆਂ ਦਾ ਸਾਫ਼ ਸਫਾਈ ਦਾ ਵੀ ਕੰਮ ਬਣਦਾ ਕਿ ਉੱਥੇ ਬਸ ਇਕੱਲੇ ਉਹਨਾਂ ਨੇ ਪਾਣੀ ਦੇ ਦੇਖ ਰੇਖ ਕਰਨੀ, ਸਾਫ਼ ਸਫਾਈ ਦੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ?
ਹਾਂਜੀ। ਨਹੀਂ ਨਹੀਂ, ਟਰੀਟਮੈਂਟ ਪਲਾਂਟ ਚਲਾਉਣਾ ਜੀ ਉਹਨਾਂ ਨੇ, ਕੰਪਿਊਟਰ 'ਤੇ ਚਲਾਉਂਦੇ ਆ, ਵਿੱਚ ਚੌਂਕੀਦਾਰ, ਇੱਦਾਂ ਨੌ ਬੰਦੇ ਨੇ।
ਅੱਛਾ ਜੀ, ਅੱਛਾ ਜੀ।
ਹਾਂਜੀ।
ਅਤੇ ਪਰ ਜਿਹੜਾ ਬੰਦਾ ਉੱਥੇ ਤੁਹਾਡਾ ਕੋਈ, ਚਲੋ ਆਪਾਂ ਨਾਮ ਨਹੀਂ ਲਾਉਣਾ ਲੈਣਾ ਚਾਹੁੰਦੇ, ਜਿਹੜਾ ਉੱਥੇ ਇੰਚਾਰਜ ਆ ਤੁਹਾਡਾ ਮੁੰਡਾ ਜੋ ਵੀ ਆ ਕੋਈ, ਠੀਕ ਹੈ, ਉਹ ਕਹਿੰਦੇ ਵੀ ਸਾਫ਼ ਸਫਾਈ ਦੀ ਜ਼ਿੰਮੇਵਾਰੀ ਵੀ ਸਾਡੀ ਬਣਦੀ ਆ, ਪਰ ਗੰਦ ਇੰਨਾ ਜ਼ਿਆਦਾ ਪੈ ਗਿਆ ਸੀ ਉੱਥੇ ਅਤੇ ਤਾਂ ਕਰਕੇ ਸਾਨੂੰ ਨਗਰ ਕੌਂਸਲ ਦੇ ਬੰਦੇ ਬੁਲਾਉਣੇ ਪਏ ਨੇ, ਕਿਉਂਕਿ ਉੱਥੇ ਘੱਟੋ ਘੱਟ ਨਗਰ ਕੌਂਸਲ ਦੇ ਵੀਹ ਤੋਂ ਪੱਚੀ ਬੰਦੇ ਮੁਲਾਜ਼ਮ ਕੰਮ ਕਰ ਰਹੇ ਨੇ,
ਹੂੰ। ਮੈਂ ਕਿਹਾ ਜੀ ਉੱਥੇ ਨਾ ਟਰੀਟਮੈਂਟ ਪਲਾਂਟ ਹੈਗਾ ਬਹੁਤ ਵੱਡਾ, ਜਿਹੜੇ ਬੰਦੇ ਉਹ ਤਾਂ ਨੇੜੇ ਤੇੜੇ ਦੀ ਸਫਾਈ ਕਰ ਸਕਦੇ ਆ। ਉਹ ਤਾਂ ਬਹੁਤ ਪੁਰਾਣਾ ਹੋਇਆ ਹੋਇਆ ਸੀ ਦਰੱਖਤ ਰੁੱਖ, ਬਾਕੀ ਉਹ ਬੰਦੇ ਤਾਂ ਲਾਇਆ ਉੱਥੇ ਬੂਟੇ ਲਗਾ ਵਗੈਰਾ ਲਗਾਉਣੇ।
ਤਾਂ ਕਰਕੇ ਸਫਾਈ ਹੋ ਰਹੀ ਆ।
ਹਾਂਜੀ।
ਕਿੰਨੇ ਟੋਟਲ ਕਿੰਨੇ ਬੰਦੇ ਨੇ ਉੱਥੇ ਕੰਮ ਕਰਦੇ?
ਨੌ ਬੰਦੇ ਆ।
ਨੌ ਬੰਦੇ?
ਹਾਂਜੀ,
ਕੋਈ ਦਸ ਕਹਿ ਰਿਹਾ ਸੀ, ਕੋਈ ਨੌ, ਟੋਟਲ ਨੌ ਨੇ।
ਟੋਟਲ ਨੌ ਬੰਦੇ।
ਤੇ ਤੁਸੀਂ ਕਹਿੰਦੇ ਹੋ ਵੀ ਮੈਂ ਬੰਦੇ ਨਗਰ ਕੌਂਸਲ ਨੂੰ ਦੇਤੇ, ਤੇ ਨਗਰ ਕੌਂਸਲ ਕਹਿੰਦੀ ਹੈ ਵੀ ਅਸੀਂ ਤਾਂ ਇਹ ਠੇਕਾ ਧਰਮਵੀਰ ਧੰਮੀ ਨੂੰ ਦੇਤਾ।
ਹਾਂਜੀ। ਮੇਰੇ ਕੋਲ ਤਾਂ ਸਪਲਾਈ ਦਾ ਠੇਕਾ ਜੀ, ਜਾਂ ਇਹਦਾ ਆਲ ਟੈਂਡਰ ਹੁੰਦਾ ਆ ਸਾਰਾ, ਉਹ ਨਹੀਂ ਹੈਗਾ।
ਅੱਛਾ।
ਕਿੰਨੇ ਚਿਰ ਦਾ ਟੈਂਡਰ ਆ ਤੁਹਾਡੇ ਕੋਲ, ਠੇਕਾ ਦਾ ਕਿੰਨੇ ਚਿਰ ਦਾ
ਮੇਰੇ ਕੋਲ ਦੋ ਤਿੰਨ ਕੁ ਮਹੀਨੇ ਹੋਏ ਜੀ।
ਮਿਲੇ ਨੂੰ ਹੈ ਨਾ ਜੀ?
ਹਾਂਜੀ।
ਕਿੰਨੇ ਚਿਰ ਬਾਅਦ ਰੀਨਿਊ ਹੁੰਦਾ ਟੈਂਡਰ ਇਹ?
ਇਹ ਸਾਲ ਬਾਅਦ ਜੀ।
ਸਾਲ ਬਾਅਦ ਹੁੰਦਾ ਜੀ।
ਹਾਂਜੀ।
ਸਰ ਕੀ ਨਾਮ ਆ ਜੀ?
ਸੁਖਵਿੰਦਰ ਸਿੰਘ।
ਸਰ ਕੀ ਪੋਸਟ ਆ ਤੁਹਾਡੀ ਉਰੇ ਨਗਰ ਕੌਂਸਲ ਦੇ ਵਿੱਚ?
ਇੰਸਪੈਕਟਰ।
ਸਰ ਇੱਕ ਟਰੀਟਮੈਂਟ ਪਲਾਂਟ ਆ ਜਿਹੜਾ ਮਾਛੀਵਾੜਾ ਸਾਹਿਬ ਵਿਖੇ ਜੀ, ਉੱਥੇ ਕਿੰਨੇ ਬੰਦੇ ਕੰਮ ਕਰਦੇ ਨੇ ਜੀ?
ਹਾਂਜੀ। ਨੌ।
ਨੌ ਬੰਦੇ ਕੰਮ ਕਰਦੇ ਆ ਜੀ।
ਹਾਂਜੀ।
ਕਿੰਨੇ ਦ ਲੱਖ ਦਾ ਠੇਕਾ ਚੜ੍ਹਿਆ ਜੀ ਸਾਲ ਦਾ ਉਹਦੇ ਦਾ?
ਪੰਦਰਾਂ ਹਾਂਜੀ।
ਪੰਦਰਾਂ ਲੱਖ ਦਾ ਜੀ। ਅਤੇ ਸਰ ਟਰੀਟਮੈਂਟ ਦੇ ਬੰਦੇ ਕੰਮ ਕਰਦੇ ਨੇ, ਉਹਦੀ ਦੇਖ ਰੇਖ ਅਤੇ ਸਾਫ਼ ਸਫਾਈ ਦਾ ਕੰਮ ਉਹਨਾਂ ਦਾ ਹੀ ਹੁੰਦਾ ਆ?
ਹਾਂਜੀ।
ਠੀਕ ਹੈ ਜੀ। ਅਤੇ ਫਿਰ ਕੁਛ ਦਿਨ ਪਹਿਲਾਂ ਜੀ ਉੱਥੇ ਨਗਰ ਕੌਂਸਲ ਦੇ ਸਫਾਈ ਕਰਮਚਾਰੀ ਸਫਾਈ ਕਰਕੇ ਆਏ ਨੇ, ਫਿਰ ਉਹ ਕਾਹਤੋਂ ਕਰਕੇ ਆਏ ਨੇ ਜੀ? ਪੰ ਵੀਹ ਤੋਂ ਪੱਚੀ ਮੁਲਾਜ਼ਮ ਸਫਾਈ ਕਰਕੇ ਆਏ ਜਾ ਕੇ, ਫਿਰ ਉਹ ਕਾਹਤੋਂ ਕਰਕੇ ਆਏ ਨੇ ਜੀ?
ਹਾਂਜੀ। ਉਹ ਪਲਾਂਟ ਦੇ ਪਹਿਲਾਂ ਜ਼ਿਆਦਾ ਉਹ ਹੋ ਗਿਆ ਨਾ, ਘਾਸ ਫੂਸ ਜ਼ਿਆਦਾ ਹੋ ਗਿਆ ਸੀਗਾ, ਉਹਦੇ ਕਰਕੇ ਬੰਦੇ ਭੇਜੇ ਸੀ।
ਫਿਰ ਜੋ ਰਿਸਪੋਂਸੀਬਿਲਟੀ ਤਾਂ ਉਹਨਾਂ ਦੀ ਬਣਦੀ ਆ ਨਾ ਜਿਹੜੇ ਉੱਥੇ ਕੰਮ ਕਰਦੇ ਨੇ।
ਉੱਥੇ ਫਿਰ ਐਂ ਨਾ, ਜਿਹੜੇ ਹੋਰ ਬਾ ਮਾਲੀ ਤਾਂ ਦੋ ਹੀ ਨੇ ਉੱਥੇ।
ਨਹੀਂ, ਨੌ ਦਸ ਬੰਦੇ ਕੰਮ ਕਰਦੇ ਨੇ ਜੀ, ਅਤੇ ਉਹਨਾਂ ਦੇ ਵਿੱਚੋਂ ਨੌ ਦਸ ਦੇ ਵਿੱਚੋਂ ਉਹ ਤਾਂ ਫਿਰ ਕੰਮ ਕੰਮ ਥੋੜ੍ਹਾ ਥੋੜ੍ਹਾ ਕਰਕੇ ਵੀ ਕਰ ਸਕਦਾ, ਜ਼ਰੂਰਤ ਨਹੀਂ ਕੰਮ ਪੈਂਡਿੰਗ ਕਰਨਾ।
ਉਹਦੇ ਵਿੱਚ ਆਪਰੇਟਰ ਵੀ ਨੇ ਉਹ ਉਹਦੇ ਆਪਰੇਟਰ ਉਹਦੇ ਵਿੱਚ ਆਪਰੇਟਰ ਵੀ ਨੇ, ਵਾਚਮੈਨ ਵੀ ਆ, ਰਾਤ ਦੀ ਡਿਊਟੀ ਵਾਲੇ ਵੀ ਨੇ ਬੰਦੇ।
ਅੱਛਾ ਜੀ।
ਹਾਂਜੀ, ਉਹਦੇ ਕਰਕੇ ਵੀ ਮਤਲਬ ਹੋ ਜਾਂਦਾ ਥੋੜ੍ਹਾ ਜਿਹਾ।
ਨਹੀਂ, ਫਿਰ ਉਹਨਾਂ ਦੀ ਸਫਾਈ ਦਾ ਜਿਹੜੇ ਬੰਦੇ ਉੱਥੇ ਰੱਖੇ ਨੇ, ਉਹਨਾਂ ਦੀ ਸਫਾਈ ਦੀ ਜ਼ਿੰਮੇਵਾਰੀ ਨਹੀਂ ਬਣਦੀ ਜੀ ਉੱਥੇ?
ਬਣਦੀ ਹੈ।
ਫਿਰ ਉਹੀ ਤਾਂ ਪੁੱਛ ਰਿਹਾ, ਫਿਰ ਉਹ ਕਿਉਂ ਨਹੀਂ ਕਰ ਰਹੇ ਹੈਗੇ ਵੀ ਬ ਕਰ ਨਗਰ ਕੌਂਸਲ ਦੇ ਸਫਾਈ ਕਰਮਚਾਰੀ ਸਫਾਈ ਕਰਕੇ ਆਇਆ ਵੀਹ ਤੋਂ ਪੱਚੀ ਮੁਲਾਜ਼ਮ ਜੀ, ਉਸ ਦਿਨ ਛੇ ਸੱਤ ਦਿਨਾਂ ਤੋਂ ਲਗਾਤਾਰ ਸਫਾਈ ਕੀਤੀ ਉਹਨਾਂ ਨੇ ਉੱਥੇ,
ਹੂੰ।
ਵੀ ਉਹਨਾਂ ਨੇ ਕਿਉਂ ਕੀਤੀ ਆ?
ਉੱਥੇ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਪਹਿਲਾਂ ਘਾੜ ਸੂਸਾ ਜ਼ਿਆਦਾ ਜਿਹਾ ਹੋ ਗਿਆ ਸੀਗਾ, ਉਹਦੇ ਕਰਕੇ ਹੋ ਗਿਆ।
ਨਗਰ ਕੌਂਸਲ ਦੇ ਅਧਿਕਾਰੀ ਉੱਥੇ ਪਹਿਲਾਂ, ਸੋਰੀ, ਸਫਾਈ ਕਰਮਚਾਰੀ ਸਫਾਈ ਕਰਕੇ ਆਏ ਨੇ ਜਾ ਕੇ, ਹੁਣ ਤਾਂ ਨਹੀਂ ਉੱਥੇ ਜਾ ਕੇ ਸਫਾਈ ਕਰਨਗੇ ਜੀ?
ਨਹੀਂ, ਹੁਣ ਨਹੀਂ ਕਰਨਗੇ, ਹੁਣ ਦੁਬਾਰਾ ਅਸੀਂ ਉਹ ਜਿਹੜੇ ਪਲਾਂਟ ਦੇ ਬੰਦੇ ਰੱਖੇ ਹੋਏ ਨੇ ਉਹਨਾਂ ਦੀ ਕਰਵਾਵਾਂਗੇ।
ਜੇ
ਜਿਹੜੇ ਦਸ ਬੰਦੇ ਉੱਥੇ ਰੱਖੇ ਗਏ ਆ ਠੇਕੇ ਤੇ।
ਹਾਂਜੀ, ਠੀਕ ਹੈ ਜੀ, ਹਾਂਜੀ।
ਜੇ ਦੁਬਾਰਾ ਬਾਈ ਚਾਂਸ ਸਫਾਈ ਕਰਨ ਗਏ ਜੀ, ਫਿਰ ਕਿਹਦੀ ਗਲਤੀ ਮੰਨੂਗੇ ਜੀ?
ਨਹੀਂ ਨਹੀਂ, ਕੋਈ ਨਹੀਂ ਕਰਨੇ ਜਾਊਗਾ, ਉਹਨਾਂ ਦੀ ਡਿਊਟੀ ਲੱਗ।
ਠੀਕ ਹੈ, ਧੰਨਵਾਦ ਜੀ। ਸਰ, ਕੀ ਨਾਮ ਹੈ ਜੀ?
ਗੁਰਪਾਲ ਸਿੰਘ, ਈਓ ਮਾਛੀਵਾੜਾ ਸਾਹਿਬ।
ਸਰ, ਇੱਕ ਮਾਛੀਵਾੜਾ ਸਾਹਿਬ ਜਿਹੜਾ ਟਰੀਟਮੈਂਟ ਪਲਾਂਟ ਆ ਜੀ, ਉਹ ਠੇਕੇ 'ਤੇ ਦਿੱਤਾ ਹੋਇਆ ਜੀ, ਪਰ ਉੱਥੇ ਸਾਨੂੰ ਉੱਥੇ ਹੀ ਸਫਾਈ ਕਰਮਚਾਰੀਆਂ ਤੋਂ ਜਾਂ ਕਿਸੇ ਨੇ ਉੱਥੇ ਸ਼ਿਕਾਇਤ ਕੀਤੀ ਜੀ ਵੀ ਠੇਕੇ 'ਤੇ ਦੇਣ ਦੇ ਬਾਵਜੂਦ ਵੀ ਨਗਰ ਕੌਂਸਲ ਦੇ ਜਿਹੜੇ ਸਫਾਈ ਸੇਵਕ ਨੇ ਉੱਥੇ ਸਫਾਈ ਕਰ ਰਹੇ ਨੇ ਜੀ, ਉਹਦਾ ਕੀ ਉਹ ਵਰਜਨ ਹੈ ਜੀ, ਦੱਸੋਗੇ?
ਸੀਵਰੇਜ ਟਰੀਟਮੈਂਟ ਪਲਾਂਟ ਆ ਜੀ।
ਠੀਕ ਹੈ ਜੀ।
ਇੱਥੇ ਅਸੀਂ ਲੇਬਰ ਸਪਲਾਈ ਦਾ ਦਿੱਤਾ ਉਹਨੂੰ ਚਲਾਉਣ ਲਈ। ਲਗਭਗ ਚਾਰ ਏਕੜ 'ਚ ਸਾਡਾ ਬਣਿਆ ਐਸ ਟੀ ਪੀ ਪਲਾਂਟ ਅਤੇ ਉੱਥੇ ਨੌ ਲੇਬਰ ਸਪ ਸਪਲਾਈ ਦਿੱਤੀ ਹੋਈ ਅਸੀਂ ਥਰੂ ਕੰਟਰੈਕਟਰ, ਅਤੇ ਉਹ ਸਫਾਈ ਦਾ ਕੋਈ ਇਹਦੇ ਵਿੱਚ ਠੇਕਾ ਨਹੀਂ ਦਿੱਤਾ। ਉੱਥੇ ਕਾਫੀ ਵੱਡੀ ਵੱਡੀ ਘਾਹ ਖੜ੍ਹੀ ਸੀਗੀ ਅਤੇ ਮਿਸ਼ਨ ਗਰੀਨ ਪੰਜਾਬ ਅਧੀਨ ਅਸੀਂ ਵੱਖ ਵੱਖ ਥਾਵਾਂ 'ਤੇ ਸ਼ਹਿਰ ਵਿੱਚ ਬੂਟੇ ਲਗਾ ਰਹੇ ਹਾਂ। ਇੱਕ ਪੋਰਸ਼ਨ ਉੱਥੇ ਖਾਲੀ ਪਿਆ ਸੀ ਕਾਫੀ ਵੱਡਾ, ਲਗਭਗ ਇੱਕ ਏਕੜ ਦੇ ਨਜ਼ਦੀਕ ਹੋਣਾ। ਉਹ ਕਾਫੀ ਘਾਹ ਬੂਟੀ ਉੱਗੀ ਹੋਈ ਸੀ ਅਤੇ ਉਹ ਅਸੀਂ ਜੇ ਸਫਾਈ ਸੇਵਕਾਂ ਤੋਂ ਕਰਵਾ ਲਿਆ ਤਾਂ ਇਹਦੇ ਵਿੱਚ ਕੋਈ ਉਹ ਗਲਤ ਗੱਲ ਨਹੀਂ ਕੀਤੀ। ਅਸੀਂ ਤਾਂ ਸੁਸਾਇਟੀ ਲਈ ਇੱਕ ਵਧੀਆ ਮੈਸੇਜ ਦੇਣ ਲਈ, ਜਦੋਂ ਤੋਂ ਮੈਂ ਜੁਆਇਨ ਕੀਤਾ, ਇੱਕ ਵਧੀਆ ਮੈਸੇਜ ਦੇਣ ਕਰਕੇ ਵੀ ਅਸੀਂ ਇੱਥੇ ਘੱਟੋ ਘੱਟ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਬੂਟੇ ਲਾਉਣੇ ਆ, ਉਸ ਕਰਕੇ ਅਸੀਂ ਸਫਾਈ ਸੇਵਕ ਲਗਾਏ ਸੀਗੇ। ਖਾਲੀ ਉੱਥੋਂ ਸਫਾਈ ਕਰਾਈ ਗਈ ਹੈ, ਹੋਰ ਕੁਛ ਵੀ ਨਹੀਂ ਕਰਵਾਇਆ ਗਿਆ।
ਸਰ, ਠੇਕੇਦਾਰ ਦਾ ਉੱਥੇ ਹੈ ਨਹੀਂ ਜੀ ਕੋਈ ਫਿਰ ਉੱਥੇ ਸਾਫ਼ ਸਫਾਈ ਦਾ ਕੋਈ?
ਨਹੀਂ, ਉਹ ਤਾਂ ਸਫਾਈ ਦਾ ਨਹੀਂ ਹੈ ਕੰਟਰੈਕਟ, ਉਹ ਤਾਂ ਸਿਰਫ ਮਸ਼ੀਨਾਂ ਨੂੰ ਚਲਾਉਣ ਦਾ ਕੰਟਰੈਕਟ ਹੈਗਾ। ਨਾਲੇ ਨੌ ਬੰਦੇ ਇੱਕ ਏਕੜ ਨੂੰ ਐਡੀ ਜਲਦੀ ਸਾਫ਼ ਨਹੀਂ ਕਰ ਸਕਦੇ। ਤੁਹਾਨੂੰ ਵੀ ਪਤਾ, ਤੁਸੀਂ ਵੀ ਵਿਜ਼ਿਟ ਕੀਤੀ ਹੈ, ਉੱਥੇ ਇੰਨਾ ਜ਼ਿਆਦਾ ਘਾਹ ਬੂਟੀ ਸੀਗੀ ਅਤੇ ਹੁਣ ਜਾ ਕੇ ਦੇਖੋ ਉਹ ਕਿੰਨਾ ਵਧੀਆ ਜਗ੍ਹਾ ਬਣ ਗਈ ਹੈ।
ਸਰ, ਇੱਥੇ ਇੰਸਪੈਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀਗੀ ਜੀ, ਉਹਨਾਂ ਨੇ ਕਿਹਾ ਸੀ ਵੀ ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਅੱਗੇ ਤੋਂ ਅਸੀਂ ਬੰਦੇ ਨਹੀਂ ਭੇਜਾਂਗੇ।
ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਹੈ ਜੀ। ਕੋਈ ਕਿਸੇ ਇੰਸਪੈਕਟਰ ਸਾਹਿਬ ਨੇ ਨਹੀਂ, ਮੈਂ ਜ਼ਿੰਮੇਵਾਰ ਬੰਦਾ ਬੈਠਾ, ਐਕਟ ਵਿੱਚ ਪ੍ਰੋਵੀਜ਼ਨ ਹੈਗੀ ਆ, ਮੈਂ ਕਿਸੇ ਬੰਦੇ ਨੂੰ ਕਿਤੇ ਵੀ ਅਪੁਆਇੰਟ ਕਰ ਸਕਦਾ ਜੀ।
ਠੀਕ ਆ ਸਰ, thank you ਜੀ।